Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ Ontario ਦੇ ਵਿੱਚ ਡੱਗ ਫੋਰਡ ਜਿੱਤ ਗਏ ਨੇ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਦੂਜਾ, Surrey ਤੇ Vancouver ਦੇ ਵਿੱਚ ਸਾਈਕਲ ਸਵਾਰਾਂ ਦੀਆਂ ਜਿਹੜੀਆਂ ਮੌਤਾਂ ਜ਼ਿਆਦਾ ਹੋ ਰਹੀਆਂ ਨੇ, ਸਰਕਾਰੀ ਮੁਲਾਜ਼ਮ ਅਜੇ ਵੀ ਘਰੋਂ ਕੰਮ ਰਹੇ ਆ, ਇਹ ਵੀ ਕੰਮ ਕਰ ਰਹੇ ਆ, ਇਹਦੇ ਬਾਰੇ ਵੀ ਰੌਲਾ ਰੱਪਾ ਪਿਆ ਆ। ਤੇ ਇਮੀਗ੍ਰੇਸ਼ਨ ਦੇ ਕੰਮਾਂ 'ਚ ਦੇਰੀ ਕਹਿੰਦੇ ਸਟਾਫ ਦੀ ਘਾਟ ਨਾਲ ਹੋ ਰਹੀ ਹੈ, ਇਹ ਵੀ ਮੁੱਦਾ ਡਿਸਕਸ ਕਰਨਾ। ਤੇ ਜਿਹੜਾ ਗੂਗਲ ਮੈਪਸ ਦੇ ਵਿੱਚ ਸਟੇਟ ਸ਼ਬਦ ਦਾ ਇਸ ਵੇਲੇ ਰੌਲਾ ਪਿਆ ਆ ਇੱਥੇ ਕੈਨੇਡਾ ਦੇ ਵਿੱਚ, ਉਹਦੇ ਬਾਰੇ ਵੀ ਗੱਲਬਾਤ ਤੁਹਾਡੇ ਨਾਲ ਆਪਾਂ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਜਿਹੜੀ Ontario ਦੇ ਇਲੈਕਸ਼ਨ ਦੀ, ਡੱਗ ਫੋਰਡ ਲੀਡਰ ਨੇ ਉਹਨਾਂ ਦੇ, ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਆ। Ontario ਦੇ ਵਿੱਚ ਹੁਣ ਇਲੈਕਸ਼ਨ ਕਰਾਈ ਗਈ ਸੀ ਤੇ ਇਲੈਕਸ਼ਨ ਦੇ ਵਿੱਚ ਉਹ ਜਿੱਤ ਗਏ ਆ। ਇਹ ਤੀਜੀ ਵਾਰੀ ਇਹਨਾਂ ਦੀ ਜਿੱਤ ਆ, ਬਹੁਮਤ ਜਿਹੜੀ ਇਹਨਾਂ ਨੂੰ ਤੀਜੀ ਵਾਰੀ ਦਿੱਤਾ ਆ। ਲੰਬੇ ਸਮੇਂ ਤੋਂ ਬਾਅਦ ਪਹਿਲੀ ਵਾਰ ਆ ਕਿ ਕੋਈ ਲੀਡਰ ਤੀਜੀ ਵਾਰੀ ਜਿੱਤਿਆ ਹੋਵੇ ਤੇ ਉਹ ਵੀ ਪੂਰੇ ਮਤਲਬ ਇੱਕ ਵੱਡੀਆਂ ਵੋਟਾਂ ਦੇ ਨਾਲ। ਉੱਨੀ ਸੌ ਉਣਾਨਵੇਂ, ਉੱਨੀ ਸੌ ਉਣਾਹਠ ਤੋਂ ਵੀ ਉਣਾਹਠ ਦੇ ਵਿੱਚ ਇਸ ਤਰੀਕੇ ਦੇ ਨਾਲ ਹੋਇਆ ਸੀ ਤੇ ਹੁਣ ਇਹ ਪਹਿਲੀ ਵਾਰ ਉਹਦੇ ਤੋਂ ਬਾਅਦ ਹੋਇਆ ਕੋਈ ਲੀਡਰ ਏਡੇ ਵੱਡਾ ਤੀਜੀ ਵਾਰੀ ਜਿੱਤਿਆ ਹੋਵੇ। ਇੱਕ ਸੌ ਚੌਵੀ ਸੀਟਾਂ ਸੀ, ਆਪਾਂ ਸਾਰੇ ਜਾਣਦੇ ਹਾਂ, ਤੇ ਇੱਕ ਸੌ ਚੌਵੀ ਸੀਟਾਂ ਦੇ ਉੱਤੇ ਜਿਹੜੀਆਂ ਅੱਸੀ ਸੀਟਾਂ ਆ ਉਹ ਡੱਗ ਫੋਰਡ ਦੀ ਜਿਹੜੀ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਆ, ਪੀਸੀ ਪਾਰਟੀ ਆ, ਉਹਨਾਂ ਦੀ ਝੋਲੀ ਦੇ ਵਿੱਚ ਪੈ ਗਈਆਂ ਨੇ। ਇਹ ਤੋਂ ਬਾਅਦ ਉਹਨਾਂ ਨੇ ਆਪਣਾ ਭਾਸ਼ਣ ਦਿੱਤਾ। ਉਹ ਕਹਿੰਦੇ ਕਿ ਲੋਕਾਂ ਕੋਲੋਂ ਅਸੀਂ ਜਾਣਨਾ ਚਾਹੁੰਦੇ ਸੀ ਵੀ ਤੁਸੀਂ ਸਾਡੇ ਹੱਕ 'ਚ ਆ। ਸਾਡੇ ਹੱਕ 'ਚ ਦਾ ਮਤਲਬ ਇਹ ਆ ਵੀ ਕੀ ਤੁਸੀਂ ਪਾਲਿਸੀ ਦੀ ਸਾਡੀ ਸਪੋਰਟ ਕਰਦੇ ਆ, ਤੇ ਲੋਕਾਂ ਨੇ ਦੱਸ ਦਿੱਤਾ ਵੀ ਹਾਂਜੀ, ਅਸੀਂ ਤੁਹਾਡੀ ਸਪੋਰਟ ਜਿਹੜੀ ਸਪੋਰਟ ਪੂਰੀ ਕਰ ਰਹੇ ਹਾਂ, ਤੁਹਾਡੇ ਨਾਲ ਆ ਅਸੀਂ। ਜਿਹੜਾ ਲੋਕਾਂ ਦਾ ਮੈਂਡੇਟ ਆ ਉਹ ਮਤਲਬ ਇੱਕ ਲੰਬੇ ਸਮੇਂ ਦੇ ਲਈ ਆ, ਜਿਹੜਾ ਲੰਬਾ ਸਮਾਂ ਰਹਿ ਸਕੇ, ਔਰ ਉਹ ਲੋਕਾਂ ਨੇ ਇਹ ਮੈਂਡੇਟ ਦਿੱਤਾ। ਤੇ ਉਹ ਕਹਿੰਦੇ Ontario ਦੀ ਜਿਹੜਾ ਅਸੀਂ ਹਰ ਕੰਮ Ontario ਦੇ ਲਈ ਕਰਾਂਗੇ। ਉਹ ਕਹਿੰਦੇ ਲੋਕਾਂ ਨੇ ਆਪਣੀ ਆਵਾਜ਼ ਕੀਤੀ ਆ, ਉਹ ਕੈਨੇਡਾ ਦੇ ਨਾਲ ਖੜ੍ਹੇ ਆ। ਜਦੋਂ ਇਸ ਚੋਣਾਂ ਦਾ ਐਲਾਨ ਕੀਤਾ ਗਿਆ ਸੀ ਤਾਂ ਇਹ ਆਲੋਚਨਾ ਕੀਤੀ ਜਾਂਦੀ ਸੀ ਕਿ ਇਹ ਜਾਣ ਬੁੱਝ ਕੇ ਇੱਕ ਵੱਡਾ ਖਰਚਾ ਇਹਨਾਂ ਨੇ ਉੱਥੇ ਪਾ ਦਿੱਤਾ ਲੋਕਾਂ ਦੇ ਸਿਰ, ਔਰ ਜਿਹੜਾ ਦੋ ਸੌ ਮਿਲੀਅਨ ਡਾਲਰ ਦੇ ਨੇੜੇ ਤੇੜੇ ਦਾ ਖਰਚਾ ਦੱਸਦੇ ਆ ਜਦੋਂ ਇਹਦਾ ਐਲਾਨ ਕੀਤਾ ਗਿਆ ਸੀ ਕਿ ਇਹ ਜਿਹੜਾ ਹੁਣ, ਪਰ ਲੋਕਾਂ ਨੇ ਕਿਹਾ ਕਿ ਨਹੀਂ, ਅਸੀਂ ਤੁਹਾਡੇ ਨਾਲ ਆ, ਠੀਕ ਆ। ਫੋਰਡ ਤੇ ਜਿਹੜੀ ਪੀਸੀ ਪਾਰਟੀ ਆ ਉਹਨਾਂ ਨੂੰ ਕੋਈ ਬਹੁਤਾ ਜ਼ਿਆਦਾ ਲਾਭ ਤਾਂ ਨਹੀਂ ਮਿਲਿਆ, ਲਗਭਗ ਪਿਛਲੀਆਂ ਸੀਟਾਂ ਮਤਲਬ ਮਿਲ ਗਈਆਂ ਉਹਨਾਂ ਨੂੰ ਤੇ ਅਸੈਂਬਲੀ ਦੇ ਵਿੱਚ ਇਹ ਵਾਪਸ ਆ ਜਾਣਗੇ। ਸੋ ਐਨ ਡੀ ਪੀ ਜਿਹੜੀ ਆ ਉਹ ਅਫੀਸ਼ੀਅਲੀ ਆਪੋਜੀਸ਼ਨ ਆ। ਮੈਰਿਟ ਸਟਾਈਲਸ ਦੀ ਅਗਵਾਈ ਦੇ ਵਿੱਚ ਐਨ ਡੀ ਪੀ ਨੇ ਜਿਹੜੀਆਂ ਉਨੀਆਂ ਸੀਟਾਂ ਲੈ ਲਈਆਂ ਕਿ ਜਿਹਦੇ ਨਾਲ ਉਹ ਵਿਰੋਧੀ ਧਿਰ ਦੇ ਵਿੱਚ ਆਪਣੇ ਆਪ ਵਿਰੋਧੀ ਧਿਰ ਬਣ ਸਕਦੀ ਹੈ। ਹਾਲਾਂਕਿ ਐਨ ਡੀ ਪੀ ਦੀ ਸੀਟ ਜਿਹੜੀਆਂ ਹੁਣ ਅਠਾਈ ਸੀਗੀਆਂ ਉਹ ਘੱਟ ਕੇ ਸਤਾਈ ਰਹਿ ਗਈਆਂ।
ਜਿਹੜੇ ਸਟਾਈਲਸ ਨੇ, ਉਹਨਾਂ ਨੇ ਵੀ ਇਹ ਗੱਲਬਾਤ ਕਹੀ ਆ ਕਿ ਉਹ ਅਸੀਂ ਜੇ ਇਸ ਤਰ੍ਹਾਂ ਦੀ ਇਹ ਜ਼ਿਆਦਾ ਸੀਟਾਂ ਦੀ ਉਮੀਦ ਰੱਖਦੇ ਸੀ ਤੇ ਘਟ ਗਈ ਪਹਿਲੀਆਂ ਨਾਲੋਂ ਵੀ ਇੱਕ, ਵੀ ਅਸੀਂ ਇੱਦਾਂ ਤਾਂ ਨਹੀਂ ਚਾਹੁੰਦੇ ਸੀ, ਵੀ ਆਹ ਨਹੀਂ ਸੀ ਚਾਹੁੰਦੇ ਰਿਜ਼ਲਟ ਜਿਹੜੇ ਆਏ ਆ। ਪਰ ਉਹਨਾਂ ਨੇ ਇੱਥੇ ਇਹ ਕਿਹਾ ਆ ਕਿ ਟਰੰਪ ਦੇ ਜਿਹੜੇ ਟੈਰਿਫਾਂ ਦਾ ਮੁੱਦਾ ਆ, ਉਹ ਅਸੀਂ ਜਿਹੜਾ ਚੱਕਿਆ ਆ ਤੇ ਇਹਦੇ ਵਿੱਚ ਮੁਕਾਬਲਾ ਕਰਨ ਦੇ ਲਈ ਅਸੀਂ ਮਤਲਬ ਇਕੱਠੇ ਆ, ਈਵਨ ਡੱਗ ਫੋਰਡ ਦੇ ਨਾਲ ਆ ਇੱਕ ਤਰੀਕੇ ਦੇ ਨਾਲ, ਉਹਨਾਂ ਜਿਹੜਾ ਉਹਨਾਂ ਨੇ ਇਹ ਕਿਹਾ। ਵਿੰਡਸਰ, ਲੰਡਨ, ਨਾਇਗਰਾ ਇਲਾਕਿਆਂ ਦੇ ਵਿੱਚ ਜਾਂ ਜਿਹੜੀ ਇਹਨਾਂ ਦੀ ਐਨਡੀਪੀ ਅੱਗੇ ਰਹੀ ਆ, ਐਨਡੀਪੀ ਦੀ ਜਿਹੜੀ ਜੈਨੀਫਰ ਫਰੈਚ ਔਸ਼ਵਾ ਰਾਈਡਿੰਗ ਦੇ ਵਿੱਚ ਉਹਨਾਂ ਦੀ ਸੀਟ ਜਿਹੜੀ ਸੀਗੀ, ਆਪਣੀ ਸੀਟ ਉੱਥੇ ਪਹਿਲਾਂ ਵੀ ਉੱਥੋਂ ਜਿੱਤੇ ਸੀ, ਹੁਣ ਉਹ ਉੱਥੇ ਰਹਿ ਗਏ ਆ। ਲਿਬਰਲ ਲੀਡਰ ਜਿਹੜੀ ਬੋਨੀ ਕ੍ਰੈਂਬੀ ਸੀ, ਉਹ ਆਪਣੀ ਸੀਟ ਵੀ ਹਾਰ ਗਿਆ। ਅੰਟਾਰੀਓ ਦੇ ਲਿਬਰਲ ਲੀਡਰ ਬਹੁਤ ਮੁਕਾਬਲੇ ਦੇ ਵਿੱਚ ਮੰਨੇ ਜਾ ਰਹੇ ਸੀ ਬੋਨੀ ਕ੍ਰੈਂਬੀ, ਆਪਣੀ ਸੀਟ ਵੀ ਹਾਰ ਗਈ ਆ। ਰਾਈਡਿੰਗ ਤੋਂ ਪੀਸੀ ਉਮੀਦਵਾਰ ਜਿਹੜਾ ਸਿਲਵੀਆ ਗੁਆਲਟਰੀ ਜਿਹੜਾ ਗੁਆਲਟੀਅਰ, ਉਹ ਜੇਤੂ ਰਹੇ ਆ ਤੇ ਸਿਲਵੀਆ ਬਰੈਂਪਟਨ ਮੇਅਰ ਜਿਹੜੇ ਪੈਟਰਿਕ ਬਰਾਊਨ ਨੇ, ਉਹਨਾਂ ਦੇ ਮਦਰ ਇਨ ਲਾ ਆ। ਬੋਨੀ ਕ੍ਰੈਂਬੀ ਮਿਸੀਸਾਗਾ ਦੀ ਤਿੰਨ ਵਾਰੀ ਮੇਅਰ ਰਹੇ ਆ, ਸਾਬਕਾ ਫੈਡਰਲ ਲਿਬਰਲ ਐਮਪੀ ਵੀ ਰਹੀ ਆ। ਦਸੰਬਰ ਵੀਹ ਸੌ ਤੇਈ ਦੇ ਵਿੱਚ ਲਿਬਰਲ ਲੀਡਰ ਚੁਣਨ ਤੋਂ ਬਾਅਦ ਇਹਨਾਂ ਨੇ ਪੀਲ ਰੀਜਨ ਦੇ ਵਿੱਚ ਹੈਗੇ ਆ ਤੇ ਇਹਨਾਂ ਨੇ ਆਪਣੀ ਮਤਲਬ ਇਹ ਪੀਸੀ ਸੀਟ ਪਲਟਾਉਣ ਦਾ ਜਿਹੜਾ ਤਹੱਈਆ ਕੀਤਾ ਸੀਗਾ। ਪੀਲ ਰੀਜਨ ਦੇ ਵਿੱਚ ਇਹਨਾਂ ਦਾ ਦਬਦਬਾ ਪੀਸੀ ਦਾ ਜਿਹੜਾ ਉਹ ਉਸੇ ਤਰ੍ਹਾਂ ਬਰਕਰਾਰ ਰਿਹਾ ਹੈ। ਬਰੈਂਪਟਨ ਸੈਂਟਰ ਤੋਂ ਸ਼ਾਰਮਨ ਵਿਲੀਅਮਸ, ਬਰੈਂਪਟਨ ਈਸਟ ਤੋਂ ਹਰਦੀਪ ਗਰੇਵਾਲ, ਬਰੈਂਪਟਨ ਸਾਊਥ ਤੋਂ ਪ੍ਰਭਮੀਤ ਸਰਕਾਰੀਆ ਤੇ ਬਰੈਂਪਟਨ ਵੈਸਟ ਤੋਂ ਅਮਰਜੋਤ ਸੰਧੂ ਤੇ ਬਰੈਂਪਟਨ ਨਾਰਥ ਤੋਂ ਗ੍ਰੈਮ ਮੈਕਗ੍ਰੇਗਰ ਆਪਣੀ ਸੀਟ ਉਹਨਾਂ ਨੇ ਬਰਕਰਾਰ ਰੱਖੀ ਹੈ। ਉਧਰ ਜਿਹੜਾ ਮਿਸੀਸਾਗਾ ਸੈਂਟਰ ਦੇ ਵਿੱਚ ਨਟੇਲੀਆ ਕੁਸੰਦੋਵਾ, ਮਿਸੀਸਾਗਾ ਈਸਟ ਕੁਕਸਵਿਲ ਸਿਲਵੀਆ, ਇਸੇ ਤਰ੍ਹਾਂ ਮਿਸੀਸਾਗਾ ਜਿਹੜੀ ਐਰਨ ਮਿਲਸ ਆ ਉੱਥੋਂ ਸ਼ੈਰਿਫ ਸਬਵੀ, ਮਿਸੀਸਾਗਾ ਲੇਕਸ਼ੋਰ ਤੋਂ ਰੂਬੀ ਕਜ਼ਟੋ, ਮਾਲਟਨ ਤੋਂ ਦੀਪਕ ਆਨੰਦ, ਮਿਸੀਸਾਗਾ ਸਟਰੀਟਸਵਿਲ ਤੋਂ ਨੀਨਾ ਟਾਂਗਰੀ ਨੇ ਜਿਹੜੀ ਆਪਣੀ ਆਪਣੀ ਸੀਟ ਉਹ ਜਿੱਤ ਗਈ ਹੈ। ਸੋ ਜਦੋਂ ਹਾਰਨ ਤੋਂ ਬਾਅਦ ਬੋਨੀ ਕ੍ਰੈਂਬੀ ਨੇ ਕਿਹਾ ਆ ਕਿ ਉਹ ਨਹੀਂ ਸੀ ਉਹਨਾਂ ਨੂੰ ਪਤਾ ਕਿ ਇਸ ਤਰੀਕੇ ਨਾਲ ਹੋ ਜਾਣਾ ਹੈ, ਪਰ ਲਿਬਰਲਾਂ ਨੂੰ ਚੌਦਾਂ ਸੀਟਾਂ ਮਿਲ ਗਈਆਂ। ਅਠਾਰਾਂ ਤੋਂ ਬਾਅਦ ਪਹਿਲੀ ਵਾਰ ਆ ਕਿ ਉਹ ਉਹਨਾਂ ਨੂੰ ਮਤਲਬ ਇੱਕ ਪਾਰਟੀ ਦਾ ਸਟੇਟਸ ਜਿਹੜਾ ਦੁਬਾਰਾ ਮਿਲਿਆ ਆ। ਗ੍ਰੀਨ ਪਾਰਟੀ ਦੇ ਲੀਡਰ ਜਿਹੜੇ ਨੇ ਮਾਈਕ ਸ਼ਰਾਈਨਰ, ਉਹ ਵੀ ਜਿੱਤ ਗਏ ਆ। ਸੋ ਇਹ ਕਾਫੀ ਜ਼ਿਆਦਾ ਹੁਣ ਇੱਧਰਲੇ ਪਾਸੇ ਚਰਚਾ ਹੋਈ ਆ। ਪਿਛਲੇ ਸਮੇਂ ਦੇ ਵਿੱਚ ਸਾਰਾ ਕੈਨੇਡਾ ਪ੍ਰੀਮੀਅਰ ਡੱਗ ਫੋਰਡ ਜਿਹੜੇ ਜਦੋਂ ਇਲੈਕਸ਼ਨ ਇਹਨਾਂ ਨੇ ਕਾਲ ਕੀਤੀ ਸੀ, ਉਹਦੇ ਤੋਂ ਬਾਅਦ ਇਹਨਾਂ ਵੱਲ ਦੇਖ ਰਿਹਾ ਸੀ। ਖਾਸ ਤੌਰ ਦੇ ਉੱਤੇ ਜੇ ਇਸ ਤਰ੍ਹਾਂ ਦਾ ਇਹਨਾਂ ਦਾ ਸਟੈਂਡ ਸੀ ਟਰੰਪ ਦੀਆਂ ਪਾਲਿਸੀਜ਼ ਦੇ ਵਿਰੋਧ ਦੇ ਵਿੱਚ, ਸ਼ਾਇਦ ਲੋਕਾਂ ਨੇ ਉਸ ਚੀਜ਼ ਤੋਂ ਇਹਨਾਂ ਨੂੰ ਵੋਟਾਂ ਪਾਈਆਂ। ਅਗਲੀ ਗੱਲਬਾਤ ਦੋਸਤੋ ਵੈਨਕੂਵਰ ਤੇ ਸਰੀ ਦੀ ਆ। ਜਿਹੜੇ ਸਾਈਕਲਿਸਟ ਤੇ ਪੈਡੈਸਟਰੀਅਨ ਨੇ, ਇਹ ਹਮੇਸ਼ਾ ਹੀ ਖਤਰੇ ਦੇ ਉੱਤੇ ਰਹਿੰਦੇ ਆ, ਜਾਂ ਜਦੋਂ ਵੀ ਕੋਈ ਮਾੜੀ ਮੋਟੀ ਗੱਲਬਾਤ ਹੁੰਦੀ ਆ ਤੇ ਇਹ ਇਹਨਾਂ ਦੀ ਜਾਨ ਪਹਿਲਾਂ ਜਾਂਦੀ, ਕਿਉਂਕਿ ਰਿਸਕ ਤੇ ਜ਼ਿਆਦਾ ਨੇ।
ਸਾਰੇ ਸ਼ਹਿਰਾਂ ਦੇ ਵਿੱਚ ਹੀ ਇਹ ਹਾਲ ਆ ਕੈਨੇਡਾ ਦੇ। ਹੁਣ ਉਹ ਸਾਰੇ ਸ਼ਹਿਰਾਂ ਦੇ ਵਿੱਚੋਂ ਜਿਹੜਾ Surrey ਤੇ Vancouver ਆ, ਉਹ ਉਹਨਾਂ ਟੌਪ ਦੇ ਸ਼ਹਿਰਾਂ ਦੇ ਵਿੱਚ ਆਉਂਦੇ ਆ ਜਿੱਥੇ ਸਾਈਕਲਿਸਟ ਤੇ ਪੈਡੈਸਟਰੀਅਨ ਦੀਆਂ ਮੌਤਾਂ ਜਿਹੜੀਆਂ ਸਭ ਤੋਂ ਜ਼ਿਆਦਾ ਹੁੰਦੀਆਂ ਆ। Vancouver ਦਸਵੇਂ ਨੰਬਰ ਤੇ ਆ, ਜਿਹੜਾ ਘੱਟ ਇੱਥੇ Surrey ਦੇ ਮੁਕਾਬਲੇ Vancouver ਦੇ ਵਿੱਚ ਜਿਹੜਾ ਘੱਟ ਮੌਤਾਂ ਹੁੰਦੀਆਂ, ਪਰ ਹਜੇ ਵੀ ਇਹ ਲਿਸਟ ਦੇ ਉੱਤੇ ਮੰਨਿਆ ਜਾ ਸਕਦਾ ਕਿ ਦਸਵੇਂ ਨੰਬਰ ਦੇ ਉੱਤੇ ਦੱਸਦੇ ਆ। Surrey ਦਾ ਨੰਬਰ ਚੌਥਾ ਹੈ ਪੈਡੈਸਟਰੀਅਨ ਡੈਥਸ ਦੇ ਵਿੱਚ ਤੇ ਸਾਈਕਲ ਡੈਥਸ ਦੇ ਵਿੱਚ ਪੂਰੇ ਕੈਨੇਡਾ ਦੇ ਵਿੱਚ ਦੂਜਾ ਹੈ। ਹਾਲਾਂਕਿ ਇਹ ਨੰਬਰ ਬਹੁਤ ਵੱਡਾ ਆ, ਪਰ ਇੱਥੇ ਜਿਹੜਾ ਸਿਸਟਮ ਆ ਉਹ ਕਿਸੇ ਤਰ੍ਹਾਂ ਸੈੱਟ ਨਹੀਂ ਬੈਠ ਰਿਹਾ। ਮਤਲਬ ਸਾਰੇ ਕੈਨੇਡਾ ਦੇ ਵਿੱਚੋਂ ਚੌਥੇ ਨੰਬਰ ਤੇ ਆ ਜਿਹੜੀ ਪੈਡੈਸਟਰੀਅਨ ਡੈਥਸ ਦੇ ਵਿੱਚ, ਤੇ ਸਾਈਕਲਿਸਟ ਡੈਥਸ ਦੇ ਵਿੱਚ ਦੂਜੇ ਨੰਬਰ ਦੇ ਉੱਤੇ Surrey ਦਾ ਨੰਬਰ ਆਉਂਦਾ ਆ। ਜੇ ਜਿੰਨਾ ਇਹ ਇੱਕ ਇੰਡੀਕੇਸ਼ਨ ਇਹ ਹੁੰਦੀ ਆ ਕਿ ਜਿੰਨਾ ਬੈਟਰ ਇਨਫਰਾਸਟ੍ਰਕਚਰ ਆ, ਉਨੇ ਘੱਟ ਐਕਸੀਡੈਂਟ ਹੋਣਗੇ। Vancouver ਨੇ ਜਿਹੜਾ ਇਨਵੈਸਟ ਕੀਤਾ ਆ ਸੇਫ ਰੋਡਸ ਦੇ ਵਿੱਚ ਤੇ ਬਾਈਕ ਲੇਨਸ ਦੇ ਵਿੱਚ, ਜਿੰਨਾ ਉਹਨਾਂ ਨੇ ਉੱਥੇ ਉਹ ਕੀਤਾ, ਸ਼ਹਿਰ ਵੱਡਾ ਆ ਪਰ ਫਿਰ ਵੀ ਉਹਦੇ ਵਿੱਚ ਮੌਤਾਂ ਘੱਟ ਹੁੰਦੀਆਂ ਕਿਉਂਕਿ ਉਹਨਾਂ ਨੇ ਇਨਫਰਾਸਟ੍ਰਕਚਰ ਦੇ ਵਿੱਚ ਜ਼ਿਆਦਾ ਇਨਵੈਸਟ ਕੀਤਾ ਆ। ਐਕਸਪਰਟ ਇਹ ਕਹਿੰਦੇ ਆ ਕਿ Surrey ਦੇ ਵਿੱਚ ਵੀ ਤੇ Vancouver ਦੇ ਵਿੱਚ ਵੀ ਜ਼ੀਰੋ ਰੋਡ ਡੈਥਸ ਹੋਣੀਆਂ ਚਾਹੀਦੀਆਂ। ਜੇ ਤੁਸੀਂ ਸੇਫਟੀ ਇੰਪਰੂਵ ਕਰ ਦਿੰਦੇ ਹੋ ਤਾਂ ਇੱਥੇ ਤੱਕ ਪਹੁੰਚ ਸਕਦੇ ਆ। Surrey change ਦੇ ਲਈ ਕੰਮ ਕੀਤਾ ਜਾ ਰਿਹਾ ਹੈ। ਸਿਟੀ ਪਲਾਨ ਕਰ ਰਹੀ ਹੈ ਕਿ ਛੱਬੀ ਕਿਲੋਮੀਟਰ ਜਿਹੜੀ ਪ੍ਰੋਟੈਕਟਿਵ ਪ੍ਰੋਟੈਕਟਡ ਬਾਈਕ ਲੇਨ ਆ, ਜਿਹੜੇ ਨਵੇਂ ਪ੍ਰੋਜੈਕਟ ਦੇ ਵਿੱਚ ਇਸ ਤਰੀਕੇ ਨਾਲ ਬਣਾਈ ਜਾਵੇ। ਬਾਈਕ ਲੇਨ ਦੇ ਨਾਲ ਹਰ ਇੱਕ ਦੀ ਮਦਦ ਹੋਊਗੀ। ਜਦੋਂ ਲੋਕ ਸੀਫ ਜਿਹੜੇ ਸੇਫ ਸਾਈਕਲਿੰਗ ਹੋਊਗੀ ਜਾਂ ਵਾਕਿੰਗ ਹੋਊਗੀ, ਉਹਦਾ ਮਤਲਬ ਇਹ ਆ ਕਿ ਜਿਹੜੀਆਂ ਘੱਟ ਕਾਰਾਂ ਰੋਡ ਦੇ ਉੱਤੇ ਆ ਤੇ ਐਕਸੀਡੈਂਟ ਵੀ ਘੱਟ ਹੋਣਗੇ। ਜਿੰਨੀ ਸੇਫਟੀ ਘੱਟ ਆ, ਉਨੇ ਲੋਕ ਰਿਸਕ ਦੇ ਉੱਤੇ ਚਲੇ ਜਾਂਦੇ ਆ। ਇਨਫਰਾਸਟ੍ਰਕਚਰ ਜਿੰਨਾ ਚਿਰ ਚੰਗਾ ਨਹੀਂ ਹੈ, ਉਨਾ ਚਿਰ ਪੈਡੈਸਟਰੀਅਨ ਤੇ ਸਾਈਕਲਿਸਟ ਸੇਫ ਨਹੀਂ ਆ। ਸੋ ਐਕਸੀਡੈਂਟ ਜ਼ਿਆਦਾ ਹੁੰਦੇ ਆ, ਜ਼ਿਆਦਾ ਉਹਨਾਂ ਦਾ ਕਨਫਲਿਕਟ ਹੁੰਦਾ ਕਾਰਾਂ ਦੇ ਨਾਲ। ਜਦੋਂ ਚਾਹੇ ਕੋਈ ਡਰਾਈਵ ਕਰਦਾ, ਚਾਹੇ ਕੋਈ ਵਾਕ ਕਰ ਰਿਹਾ, ਚਾਹੇ ਕੋਈ ਬਾਈਕਿੰਗ ਕਰ ਰਿਹਾ ਆ, ਕੋਈ ਵੀ ਨਹੀਂ ਚਾਹੁੰਦਾ ਕਿ ਕ੍ਰੈਸ਼ ਦੇ ਵਿੱਚ ਆਇਆ ਜਾਵੇ, ਪਰ ਇਹ ਵੀ ਸੱਚਾਈ ਆ ਕਿ ਇੱਥੇ ਸਭ ਤੋਂ ਵੱਧ ਇਹ ਹਾਦਸੇ ਵਾਪਰ ਰਹੇ ਆ। ਦੂਜਾ ਇਹ ਆ ਕਿ ਮੈਟਰੋ Vancouver, ਗੱਲ Surrey ਜਾਂ Vancouver ਇਕੱਲੇ ਇਕੱਲੇ ਸ਼ਹਿਰ ਦੀ ਨਹੀਂ ਆ, ਪੂਰੇ ਮੈਟਰੋ Vancouver ਦੇ ਵਿੱਚ ਹੀ ਬੈਟਰ ਪਲੈਨਿੰਗ ਚਾਹੀਦੀ ਹੈ ਤਾਂ ਕਿ ਟ੍ਰੈਫਿਕ ਦੀਆਂ ਮੌਤਾਂ ਨੂੰ ਘਟਾਇਆ ਜਾ ਸਕੇ। ਸੋ ਇਹ ਪਹਿਲੇ ਦਸਾਂ ਦੇ ਵਿੱਚ ਜੋ ਦੋਵਾਂ ਸ਼ਹਿਰਾਂ ਦਾ ਨਾਂ ਆਉਣਾ ਇਹਨਾਂ ਮੌਤਾਂ ਦੇ ਵਿੱਚ ਸੱਚਮੁੱਚ ਚਿੰਤਾ ਵਾਲੀ ਗੱਲ ਹੈ। ਅਗਲੀ ਗੱਲਬਾਤ ਦੋਸਤੋ ਫੈਡਰਲ ਵਰਕਰਾਂ ਬਾਰੇ। ਫੈਡਰਲ ਵਰਕਰ ਹਜੇ ਵੀ ਜਿਹੜੇ ਸਰਕਾਰ ਦੇ ਨਿਯਮ ਆ ਉਹਨਾਂ ਨੂੰ ਫੋਲੋ ਨਹੀਂ ਕਰ ਰਹੇ। ਸਰਕਾਰ ਦੇ ਨਿਯਮ ਕੀ ਹੈ ਜਾਂ ਸਰਕਾਰ ਕੀ ਕਹਿੰਦੀ ਹੈ? ਉਹ ਇਹ ਕਹਿੰਦੀ ਹੈ EMPLOYEES ਨੂੰ ਕਿ ਉਹ ਘੱਟੋ ਘੱਟ ਤਿੰਨ ਦਿਨ ਪੰਜਾਂ ਦੇ ਵਿੱਚੋਂ ਦਫ਼ਤਰ ਦੇ ਵਿੱਚ ਆ ਕੇ ਕੰਮ ਕਰਨ।
ਕੋਵਿਡ ਦੇ ਵਿੱਚ ਸਰਕਾਰਾਂ ਨੇ ਘਰੋਂ ਕੰਮ ਕਰਨ ਦੀ ਆਗਿਆ ਦੇ ਦਿੱਤੀ ਸੀ ਵੀ ਨਾ ਆਓ ਦਫ਼ਤਰ ਦੇ ਵਿੱਚ, ਘਰੋਂ ਕੰਮ ਕਰੋ। ਫਿਰ ਕੋਵਿਡ ਲੰਘੇ ਨੂੰ ਵੀ ਚਿਰ ਹੋ ਗਿਆ, ਫੈਸਲੇ ਵੀ ਬਦਲੇ ਸਰਕਾਰਾਂ ਨੇ, ਨਿਯਮ ਵੀ ਬਣਾਏ, ਪਰ ਲੋਕ ਨਹੀਂ ਮੰਨ ਰਹੇ। ਉਹਨਾਂ ਨੇ ਕਿਹਾ ਦੋ ਦਿਨ ਘਰੋਂ ਕਰ ਲਓ, ਤਿੰਨ ਦਿਨ ਤੁਸੀਂ ਦਫ਼ਤਰ ਦੇ ਵਿੱਚ ਆ ਕੇ ਕੰਮ ਕਰੋ। ਜਿਹੜੇ ਹਾਇਰ ਲੈਵਲ ਦੇ ਉੱਤੇ ਜਿਹੜੇ EMPLOYEES ਨੇ, ਜਿਹੜੇ ਐਗਜ਼ੀਕਿਊਟਿਵਸ ਨੇ, ਉਹਨਾਂ ਨੂੰ ਚਾਰ ਦਿਨ ਹਫ਼ਤੇ ਦੇ ਵਿੱਚ ਦਫ਼ਤਰ ਦੇ ਵਿੱਚ ਆਉਣਾ ਪੈਂਦਾ। ਜਿਹੜਾ ਡੀ ਐਨ ਡੀ ਹੈ, ਡਿਪਾਰਟਮੈਂਟ ਆਫ ਨੈਸ਼ਨਲ ਡਿਫੈਂਸ ਆ, ਉਹਨਾਂ ਨੇ ਕਿ ਜਿਹੜਾ ਸੱਠ ਪਰਸੈਂਟ ਇਹਨਾਂ ਦਾ ਸਟਾਫ ਆ ਉਹ ਰੂਲ ਫੋਲੋ ਕਰ ਰਿਹਾ ਸੀ ਆ ਜਨਵਰੀ ਦੇ ਵਿੱਚ, ਤੇ ਉਹ ਤੋਂ ਪਹਿਲਾਂ ਦਸੰਬਰ ਦੇ ਵਿੱਚ ਸਿਰਫ ਇਕੱਤੀ ਪਰਸੈਂਟ। ਮਤਲਬ ਸਰਕਾਰ ਨੇ ਕਹਿ ਦਿੱਤਾ ਆ, ਪਰ ਡਿਪਾਰਟਮੈਂਟ ਆਫ ਨੈਸ਼ਨਲ ਡਿਫੈਂਸ ਦੇ ਵਿੱਚ ਸਭ ਤੋਂ ਘੱਟ ਕਹਿਣਾ ਮੰਨਿਆ ਜਾ ਰਿਹਾ, ਲੋਐਸਟ ਕੰਪਲੀਐਂਸਸ ਆ ਜਿਹੜੇ ਸਿਰਫ ਸੱਠ ਪਰਸੈਂਟ ਜਿਹੜੇ ਜਨਵਰੀ ਦੇ ਵਿੱਚ, ਤੇ ਇੱਕ ਮਹੀਨਾ ਪਿੱਛੇ ਚਲੇ ਜਾਓ ਤਾਂ ਇਕੱਤੀ ਪਰਸੈਂਟ ਸੀ ਸਿਰਫ। ਸੋ ਆਟਵਾ ਦੇ ਵਿੱਚ ਜਿਹੜੇ ਡੀਐਨਡੀ ਦੇ EMPLOYEE ਨੇ ਰੂਲ ਨਹੀਂ ਫੋਲੋ ਕਰ ਰਹੇ। ਨਵੰਬਰ ਦੇ ਵਿੱਚ ਸਤਵੰਜਾ ਸਤਵੰਜਾ ਪਰਸੈਂਟ ਜਿਹੜੇ Ottawa based D N D staff ਸੀਗਾ ਉਹਨਾਂ ਨੇ ਜਿਹੜਾ ਇਹਨੂੰ ਮੰਨਿਆ, ਤੇ ਉਣਹੱਤਰ ਪਰਸੈਂਟ ਆਟਵਾ ਤੋਂ ਬਾਹਰ ਸੀ। ਮਤਲਬ ਬਾਹਰ ਨਾਲ ਜਿਹੜਾ ਸੀ ਆਰ ਏ ਆ, ਕੈਨੇਡਾ ਰੈਵਨਿਊ ਏਜੰਸੀ ਆ, ਇਹਨਾਂ ਦੇ ਵਿੱਚ ਕਹਿਣਾ ਮੰਨਣ ਵਾਲੇ ਜਾਂ ਉਸ ਕਾਨੂੰਨ ਦੇ ਅਨੁਸਾਰ ਚੱਲਣ ਵਾਲੇ ਜ਼ਿਆਦਾ ਲੋਕ ਨੇ। ਲਗਭਗ ਅੱਸੀ ਪਰਸੈਂਟ ਸੀ ਆਰ ਏ ਦਾ ਸਟਾਫ ਫੋਲੋ ਕਰ ਰਿਹਾ ਇਹ ਰੂਲ ਦਸੰਬਰ ਦੇ ਵਿੱਚ ਜਦੋਂ ਅੰਕੜੇ ਦੇਖੇ ਗਏ ਸੀ। ਜਿਹੜੀ EMPLOYMENT and Social Development Canada ਆ, ਈ ਐਸ ਡੀ ਸੀ ਆ, ਉਹਨਾਂ ਦੇ ਵਿੱਚ ਸਟੈਡੀ ਆ, ਲਗਭਗ ਪਝੱਤਰ ਪਰਸੈਂਟ ਸਟਾਫ ਇਹਨਾਂ ਦਾ ਰੂਲ ਫੋਲੋ ਕਰ ਰਿਹਾ ਆ ਸਤੰਬਰ ਤੋਂ ਲੈ ਕੇ। ਸੋ ਜਿਹੜੇ ਛੋਟੇ ਡਿਪਾਰਟਮੈਂਟ ਨੇ ਉਹਨਾਂ ਦੇ ਵਿੱਚ ਇਹ ਚੀਜ਼ ਵੇਰੀ ਕਰਦੀ ਆ। ਕੁਛ ਦੇ ਵਿੱਚ ਜਿਵੇਂ ਇਮੀਗ੍ਰੇਸ਼ਨ ਕੈਨੇਡਾ ਆ, ਤਰਾਨਵੇਂ ਪਰਸੈਂਟ ਲੋਕ ਮਤਲਬ ਮੰਨ ਰਹੇ ਆ ਤੇ ਆਫਿਸ ਦੇ ਵਿੱਚ ਆ ਰਹੇ ਸੀ ਜਨਵਰੀ ਦੇ ਵਿੱਚ। ਦੂਜੇ ਜਿਹੜੇ ਆ ਕਈਆਂ ਦੇ ਵਿੱਚ ਇਹ ਘੱਟ ਵੀ ਦੱਸੇ ਜਾ ਰਹੇ ਆ। ਔਰ ਕੁਛ ਇਹੋ ਜਿਹੇ ਕਰਮਚਾਰੀ ਵੀ ਆ ਜਿਨ੍ਹਾਂ ਨੇ ਕਦੇ ਘਰੋਂ ਕੰਮ ਕੀਤਾ ਹੀ ਨਹੀਂ। ਕਈ ਜਿਹੜੇ ਫਰੰਟ ਲਾਈਨ ਵਰਕਰਸ ਨੇ, ਜਿਵੇਂ ਜਿਹੜੇ ਫੂਡ ਇੰਸਪੈਕਸ਼ਨ ਦੇ ਵਿੱਚ ਨੇ ਜਾਂ ਔਨ ਸਾਈਟ ਕੰਮ ਕਰਦੇ ਆ, ਉਹ ਪੈਂਡੈਮਿਕ ਜਦੋਂ ਮੰਨ ਲਓ ਸ਼ੁਰੂ ਹੋਈ ਆ ਉਦੋਂ ਤੋਂ ਲੈ ਕੇ ਉਹਨਾਂ ਨੇ ਕਦੇ ਘਰੋਂ ਕੰਮ ਕੀਤੇ ਨਹੀਂ, ਕਿਉਂਕਿ ਉਹਨਾਂ ਦਾ ਕੰਮ ਹੀ ਇਹ ਹੈ ਵੀ ਉਹਨਾਂ ਤੋਂ ਘਰੋਂ ਕੀਤਾ ਹੀ ਨਹੀਂ ਜਾ ਸਕਦਾ। ਸੋ ਜਿਹੜੇ ਸੁਪਰਵਾਈਜ਼ਰ ਮੋਨੀਟਰ ਕਰ ਰਹੇ ਆ ਅਟੈਂਡੈਂਸ ਨੂੰ ਤੇ ਉਹ EMPLOYEES ਨੂੰ ਡਿਸਪਲਿਨ ਕਰ ਰਹੇ ਆ। ਸੋ ਇਹਦੇ ਲਈ ਜੁਰਮਾਨੇ ਵੀ ਹੈਗੇ ਆ, ਪਰ ਆਮ ਤੌਰ ਤੇ ਹੁੰਦੇ ਨਹੀਂ। ਵਰਕਰਸ ਜਿਹੜੇ ਆ ਉਹਨਾਂ ਨੂੰ ਜ਼ੁਬਾਨੀ ਜਾਂ ਲਿਖਤੀ ਵਾਰਨਿੰਗ ਵੀ ਦਿੱਤੀ ਜਾ ਸਕਦੀ ਆ, ਸਸਪੈਂਸ਼ਨ ਵੀ ਹੋ ਸਕਦੀ ਆ ਜਾਂ ਟਰਮੀਨੇਟ, ਨੌਕਰੀ ਤੋਂ ਵੀ ਕੱਢਿਆ ਜਾ ਸਕਦਾ। ਪਰ ਹਜੇ ਤੱਕ ਕੋਈ ਇੱਦਾਂ ਰਿਪੋਰਟ ਨਹੀਂ ਹੋਇਆ ਵੀ ਕਿਸੇ ਨੂੰ ਇਸ ਕੰਮ ਕਰਕੇ ਕੱਢ ਦਿੱਤਾ ਹੋਵੇ ਵੀ ਇਹ ਕਹਿਣਾ ਨਹੀਂ ਸੀ ਮੰਨਦਾ ਤੇ ਘਰੋਂ ਕੰਮ ਕਰਦਾ ਸੀ, ਕੰਮ ਦੇ ਉੱਤੇ ਨਹੀਂ ਆਉਂਦਾ ਸੀ। ਪਰ ਸਮੱਸਿਆ ਕੈਨੇਡਾ ਦੇ ਵਿੱਚ ਹਜੇ ਤੱਕ ਲੋਕਾਂ ਨੂੰ ਆਦਤ ਪੈ ਗਈ।
ਲੋਕਾਂ ਦੀਆਂ ਦਲੀਲਾਂ ਆਪਣੀਆਂ ਨੇ ਇਸ ਗੱਲ ਦੇ ਵਿੱਚ। ਲੋਕ ਕਹਿੰਦੇ ਸਾਡੇ ਖਰਚੇ ਬਚਦੇ, ਤੁਸੀਂ ਕੰਮ ਕਰਾਉਣਾ, ਕੰਮ ਕਰਦੇ ਅਸੀਂ, ਕੰਮ ਅੱਗੇ ਤੋਂ ਵੀ ਵੱਧ ਕਰਦੇ ਹਾਂ, ਤੁਸੀਂ ਜਿੰਨਾ ਕਹੋ ਓਨਾ ਕਰਦੇ ਹਾਂ। ਜਿਹੜਾ ਬੰਦਾ ਹੁਣ ਦੂਜੇ ਸ਼ਹਿਰ ਦੇ ਵਿੱਚ ਮੰਨ ਲਓ ਜਾਂਦਾ, ਜੇ ਕਿਸੇ ਨੇ Surrey ਤੋਂ Vancouver ਜਾਂ ਡਾਊਨਟਾਊਨ ਕਿਤੇ ਕੰਮ ਕਰਨ ਜਾਣਾ ਜਾਂ ਟੋਰਾਂਟੋ ਡਾਊਨਟਾਊਨ ਦੇ ਵਿੱਚ ਜਾਣਾ ਆ, ਉਹਨੂੰ ਘੰਟਾ ਜਾਣ ਲੱਗਦਾ, ਘੰਟਾ ਆਉਣ ਲੱਗਦਾ, ਇੱਕ ਉਹਨੂੰ ਕਾਰ ਰੱਖਣੀ ਪੈਂਦੀ ਆ ਕਿਸੇ ਸਟੇਸ਼ਨ ਤੱਕ ਜਾਣ ਦੇ ਲਈ, ਉਹਨੂੰ ਬਾਹਰ ਖਾਣਾ ਖਾਣਾ ਪੈਂਦਾ, ਉਹਨੂੰ ਕੱਪੜਾ ਸਾਰਾ ਕੁਝ ਕਰਨਾ ਪੈਂਦਾ, ਉਹ ਇੱਕ ਐਡੀਸ਼ਨਲ ਖਰਚਾ ਜਿਹੜਾ ਉਹਦੇ ਸਿਰ ਦੇ ਉੱਤੇ ਪੈ ਗਿਆ। ਜੇ ਉਹ ਘਰੋਂ ਹੀ ਕੰਮ ਕਰਦਾ ਹੈ ਤਾਂ ਸ਼ਾਇਦ ਕੰਮ ਜ਼ਿਆਦਾ ਕਰ ਦੇਵੇ ਤੇ ਉਹਦਾ ਖਰਚਾ ਵੀ ਘੱਟ ਹੋਵੇ। ਇਮੀਗ੍ਰੇਸ਼ਨ ਬਾਰੇ ਆ, ਜਿਹੜੇ ਫੈਡਰਲ ਇਮੀਗ੍ਰੇਸ਼ਨ ਡਿਪਾਰਟਮੈਂਟ ਆ, ਉਹਨਾਂ ਦੀ ਜਿਹੜੀ ਯੂਨੀਅਨ ਆ, ਉਹਨੇ ਹੁਣ ਇੱਕ ਵਾਰਨਿੰਗ ਦਿੱਤੀ ਆ ਕਿ ਜੇ ਇਸ ਤਰੀਕੇ ਦੇ ਨਾਲ ਕਟੌਤੀਆਂ ਕੀਤੀਆਂ ਜਾ ਰਹੀਆਂ ਆ, ਉਸੇ ਤਰ੍ਹਾਂ ਹੀ ਜਿਹੜੇ ਜਿਹੜੇ ਕਈ ਲੋਕ ਜਿਹੜੇ ਆ, ਜਿਹੜੇ ਜਿਹੜੀ ਲਿਟੀਗੇਸ਼ਨ ਬ੍ਰਾਂਚ ਦੇ ਐਨਾਲਿਸਟ ਆ, ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਊਗਾ। ਇਹਦੇ ਨਾਲ ਜਿਹੜੀਆਂ ਹੋਰ ਚੀਜ਼ਾਂ ਦੇ ਉੱਤੇ ਵੀ ਅਸਰ ਪੈ ਸਕਦਾ। ਤਿੰਨ ਵੱਡੇ ਸ਼ਹਿਰਾਂ ਦੇ ਵਿੱਚ ਇਮੀਗ੍ਰੇਸ਼ਨ ਮਾਮਲਿਆਂ ਦੇ ਵਿੱਚ ਦੇਰੀ ਆ। ਮਤਲਬ ਇਹ ਆ ਕਿ ਜਿਹੜਾ ਇੱਕ ਜਿਹੜੀ ਇਹ ਹੁਣ ਕੱਟ ਦੇ ਲਈ ਨੋਟਿਸਸ ਵੀ ਆ ਰਹੇ ਆ, ਉਹ ਜਿਹੜੇ ਨੋਟਿਸਸ ਨੇ ਉਹਨਾਂ ਦੇ ਵਿੱਚ ਇਹ ਵੀ ਕਿਹਾ ਗਿਆ ਆ ਕਿ ਜਿਹੜੀਆਂ ਜਾਂ ਤੇ ਉਹ ਜਿਹੜੇ ਬਾਇਆਊਟ ਸਵੀਕਾਰ ਕਰ ਲੈਣ ਜਾਂ ਉਹਦੇ ਨਾਲ ਨਾਲ ਜਿਹੜਾ ਉਹ ਤਿਆਰ ਰਹਿਣ ਆਪਣਾ ਨੌਕਰੀ ਦੇ ਲਈ, ਨੌਕਰੀ ਜਾਣ ਦੇ ਲਈ ਵੀ ਤੁਹਾਨੂੰ ਨੌਕਰੀ ਤੋਂ ਕੱਢਿਆ ਜਾ ਸਕਦਾ ਹੈ। ਸੋ ਉਹਦੇ ਲਈ ਇਹ ਜਿਹੜੇ ਐਨਾ ਉਹਦੇ ਕਰਕੇ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਦੇਰੀ ਹੋ ਰਹੀ ਆ। ਜਿਹੜਾ Canada Employment and Immigration Union ਆ, ਉਹਨਾਂ ਦੇ ਪ੍ਰੈਜ਼ੀਡੈਂਟ ਆ ਰਬੀਨਾ ਬੂਚਰ, ਉਹਨਾਂ ਨੇ ਇੱਕ ਨਿਊਜ਼ ਏਜੰਸੀ ਦੇ ਨਾਲ ਗੱਲਬਾਤ ਕੀਤੀ ਆ। ਉੱਥੇ ਉਹਨਾਂ ਨੇ ਇਹ ਕਿਹਾ ਕਿ ਅਸੀਂ ਜਿਹੜੇ ਲੀਗਲ ਡਿਪਾਰਟਮੈਂਟ ਦੇ ਨਾਲ ਮਿਲ ਕੇ ਕੰਮ ਕਰਦੇ ਆ, ਸੋ ਉਹਦੇ ਵਿੱਚ ਉਹ ਜਿਹੜਾ ਲੀਗਲ ਡਿਪਾਰਟਮੈਂਟ ਆ ਉਹ ਪਹਿਲਾਂ ਹੀ ਉਹਨਾਂ ਦਿੱਕਤਾਂ ਦਾ ਸਾਹਮਣਾ ਕਰ ਰਿਹਾ ਆ। ਸੋ ਪਿਛਲੇ ਦਸੰਬਰ ਦੇ ਵਿੱਚ ਕੈਨੇਡਾ ਦੀਆਂ ਜਿਹੜੀਆਂ ਚਾਰ ਫੈਡਰਲ ਅਦਾਲਤਾਂ ਦੇ ਜਿਹੜੇ ਚੀਫ ਜਸਟਿਸ ਨੇ, ਉਹਨਾਂ ਨੇ ਜਿਹੜੇ ਪੈਂਡਿੰਗ ਕੇਸ ਪਏ ਆ ਉਹਦੇ ਸੰਬੰਧੀ ਇੱਕ ਮਤਲਬ ਪਬਲਿਕਲੀ ਬਿਆਨ ਦਿੱਤਾ ਸੀ, ਜਿਹਦੇ ਵਿੱਚ ਉਹਨਾਂ ਨੇ ਮੌਂਟਰੀਅਲ, ਟੋਰਾਂਟੋ, Vancouver ਦੇ ਵਿੱਚ ਜਿਹੜੇ ਪੰਜ ਸੌ ਇਮੀਗ੍ਰੇਸ਼ਨ ਮਾਮਲਿਆਂ ਦੇ ਵੱਲ ਇਸ਼ਾਰਾ ਕੀਤਾ ਸੀ ਜਿਹੜੇ ਨੱਬੇ ਦਿਨ ਦੀ ਸੀਮਾ ਤੋਂ ਪਾਰ ਹੋ ਚੁੱਕੇ ਸੀ। ਸੰਭਾਵਨਾ ਇਹ ਸੀ ਕਿ ਚੌਵੀ ਦੇ ਵਿੱਚ ਇਮੀਗ੍ਰੇਸ਼ਨ ਤੇ ਜਿਹੜੇ ਇਹ ਆਪਣੇ ਜਿਹੜੀ ਅਸਾਈਲਮ ਵਾਲੇ ਕੇਸ ਆ, ਉਹ ਉਹਨਾਂ ਦੀ ਗਿਣਤੀ ਜਿਹੜੀ ਟੱਪ ਜਾਣੀ ਕਾਫ, ਉਹ ਜਿਹੜੀ ਕੇਸ ਫਾਈਲਿੰਗ ਦੀ ਗਿਣਤੀ ਚੌਵੀ ਹਜ਼ਾਰ ਤੱਕ ਪਹੁੰਚ ਜਾਣੀ, ਪਿਛਲੇ ਸਾਲ ਤੋਂ ਚੁਤਾਲੀ ਪਰਸੈਂਟ ਵੱਧ ਆ।
ਜਿਹੜੀ ਕੋਵਿਡ ਦੇ ਵੇਲੇ ਨਾਲੋਂ ਜਿਹੜੀ ਪਹਿਲਾਂ ਦੀ ਸਾਲਾਨਾ ਔਸਤ ਨਾਲੋਂ ਚਾਰ ਗੁਣਾ ਜ਼ਿਆਦਾ ਆ। ਜੇ ਉਹ ਫਾਈਲਾਂ ਜ਼ਿਆਦਾ ਆ ਤੇ ਇਹਦਾ ਮਤਲਬ ਇਹ ਆ ਕਿ ਜ਼ਿਆਦਾ ਬੰਦੇ ਚਾਹੀਦੇ ਆ। ਜਿਹੜੇ ਬੈਕਲੌਗ ਹੈਗੇ ਆ ਉਹ ਪਹਿਲਾਂ ਹੀ ਜ਼ਿਆਦਾ ਹੋ ਚੁੱਕੇ ਆ। ਸੋ ਉਧਰਲੇ ਪਾਸੇ ਕਿਸੇ ਨਾ ਕਿਸੇ ਤਰ੍ਹਾਂ ਇਹ ਕਟੌਤੀ ਦਾ ਜਿਹੜਾ ਇੱਧਰਲੇ ਕੈਨੇਡਾ ਦੇ ਵਿੱਚ ਵੀ ਸਾਡੇ ਜਿਹੜਾ ਵੱਡਾ ਅਸਰ ਆ ਉਹ ਪੈ ਸਕਦਾ ਹੈ ਤੇ ਇੱਕ ਵੱਡਾ ਸੰਕਟ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਾਲ ਖੜ੍ਹਾ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਅਗਲੀ ਗੱਲਬਾਤ ਦੋਸਤੋ ਗੂਗਲ ਸੰਬੰਧੀ ਆ। ਗੂਗਲ ਆਪਣੇ ਐਰਰ ਫਿਕਸ ਕਰ ਰਹੀ ਹੈ। ਕੰਪਨੀ ਸਟੇਟ ਦਾ ਲੇਬਲ ਜਿਹੜਾ ਕੈਨੇਡੀਅਨ ਗਵਰਨਮੈਂਟ ਅਫੀਸ਼ੀਅਲ ਜਾਂ ਪ੍ਰੋਵਿੰਸ਼ੀਅਲ ਪਾਰਕਾਂ ਦੇ ਉੱਤੋਂ ਹਟਾ ਰਹੀ ਹੈ, ਪਬਲਿਕ ਕੰਪਲੇਂਟਸ ਆਈਆਂ। ਹੁਣ ਕੈਨੇਡਾ ਵਿੱਚ ਸਟੇਟ ਨਹੀਂ ਹੁੰਦੀ, ਕੈਨੇਡਾ 'ਚ ਪ੍ਰੋਵਿੰਸ ਹੁੰਦੇ ਆ, ਪਰ ਉਹ ਨਾਂ ਜਿਹੜੇ ਆ ਉੱਦਾਂ ਗੂਗਲ ਮੈਪਸ ਦੇ ਉੱਤੇ ਚੱਲੀ ਜਾਂਦੇ ਆ। ਹੁਣ ਜਦੋਂ ਅਮਰੀਕਾ ਨੇ ਕਿਹਾ ਵੀ ਕੈਨੇਡਾ ਨੂੰ ਅਸੀਂ ਸਟੇਟ ਬਣਾ ਦੇਣਾ ਇਕਵੰਜਵੀਂ, ਤਾਂ ਫਿਰ ਉਹਦੇ 'ਤੇ ਜ਼ਿਆਦਾ ਸਵਾਲ ਹੁੰਦੇ ਵੀ ਤੁਸੀਂ ਇਹ ਸਟੇਟ ਕਿਉਂ ਲਿਖਿਆ ਜਾਂਦਾ, ਇੱਥੇ ਸਟੇਟ ਹੈ ਹੀ ਨਹੀਂ। ਉਹ ਜਿਹੜੀਆਂ ਗਲਤੀਆਂ ਨੇ ਉਹ ਕਈ ਸਾਲ ਇੱਦਾਂ ਹੀ ਚੱਲੀ ਗਈਆਂ। ਬਹੁਤ ਸਾਰੇ ਕੈਨੇਡਾ ਦੀਆਂ ਲੋਕੇਸ਼ਨਸ ਨੇ ਉਹਨਾਂ ਨੂੰ ਸਟੇਟ ਪਾਰਕ ਵਜੋਂ ਮਤਲਬ ਕੈਟਾਗਰਾਈਜ਼ ਕੀਤਾ ਆ, ਜਦ ਕਿ ਉਹਨਾਂ ਦਾ ਪ੍ਰੋਪਰ ਨਾਂ ਜਿਹੜਾ ਆ ਉਹ ਜਿਹੜਾ ਮਤਲਬ ਭਾਵੇਂ ਕਿ ਉਹਨਾਂ ਦਾ ਮਤਲਬ ਨਾਂ ਵੱਡਾ ਕਰਕੇ ਉੱਥੇ ਅੱਖਰਾਂ ਦੇ ਵਿੱਚ ਲਿਖਿਆ ਆ, ਪਰ ਉਹਨਾਂ ਨੂੰ ਸਟੇਟ ਪਾਰਕ ਹੀ ਕਹੀ ਜਾਂਦੇ ਆ। ਟਰੰਪ ਦਾ ਕਮੈਂਟ ਜਦੋਂ ਆਇਆ ਉਸ ਤੋਂ ਬਾਅਦ ਇਧਰਲੇ ਪਾਸੇ ਧਿਆਨ ਜ਼ਿਆਦਾ ਗਿਆ, ਜ਼ਿਆਦਾ ਸਕਰੂਟਨੀ ਹੋਈ। ਟਰੰਪ ਦੇ ਬਿਆਨ ਤੋਂ ਬਾਅਦ ਜਦੋਂ ਉਹਨਾਂ ਨੇ ਇੱਕ ਮਤਲਬ ਕਿਹਾ ਸੀ ਕਿ ਅਸੀਂ ਕੈਨੇਡਾ ਨੂੰ ਆਪਣੀ ਸਟੇਟ ਬਣਾ ਲੈਣਾ, ਕੈਨੇਡੀਅਨ ਅਪਸੈਟ ਵੀ ਹੈ ਇਹਦੇ ਨਾਲ। ਬਹੁਤਿਆਂ ਨੂੰ ਇਹ ਲੱਗਦਾ ਕਿ ਜਿਹੜੀ ਰੀਸੈਂਟ ਚੇਂਜ ਆ, ਪਰ ਗੂਗਲ ਇਹ ਕਹਿੰਦੀ ਆ ਕਿ ਜਿਹੜੀ ਇਹ ਗਲਤੀ ਆ ਇਹ ਤਾਂ ਬਹੁਤ ਲੰਬੇ ਸਮੇਂ ਤੋਂ ਐਸੇ ਤਰੀਕੇ ਦੇ ਨਾਲ ਜਿਹੜੀਆਂ ਸਰਕਾਰੀ ਬਿਲਡਿੰਗ ਆ ਉਹਨਾਂ ਨੂੰ ਗਲਤ ਲੇਬਲ ਕੀਤਾ ਹੈ। ਜਿਹੜੇ ਪ੍ਰੋਵਿੰਸ਼ੀਅਲ ਆਫਿਸ ਨੇ ਬੀ ਸੀ ਦੇ ਵਿੱਚ ਜਾਂ ਨੂਨਾਵਟ ਦੇ ਵਿੱਚ, ਉਹਨਾਂ ਨੂੰ ਸਟੇਟ ਗਵਰਨਮੈਂਟ ਆਫਿਸਿਸ ਕਿਹਾ ਜਾਂਦਾ। ਹੁਣ ਜੇ ਉਹਨਾਂ ਨੂੰ ਸਟੇਟ ਗਵਰਨਮੈਂਟ ਆਫਿਸ ਕਿਹਾ ਜਾਂਦਾ ਤਾਂ ਇਹਦੇ ਵਿੱਚ ਗਲਤੀ ਕਿਹਦੀ ਆ? ਗੂਗਲ ਆਪਣੀ ਪ੍ਰੋਬਲਮ ਨੂੰ ਫਿਕਸ ਕਰ ਰਹੀ ਆ, ਜਿਹੜੀ ਆ ਘੰਟਿਆਂ ਦੇ ਵਿੱਚ ਹੀ ਉਹਨਾਂ ਨੇ ਸਾਰਾ ਕੁਛ ਮਤਲਬ ਫੀਡਬੈਕ ਮਿਲ ਰਿਹਾ ਤਾਂ ਉਹ ਚੇਂਜ ਕਰੀ ਜਾਂਦੇ। ਜਿਹੜੇ ਦੂਜੇ ਪਲੇਟਫਾਰਮਸ ਨੇ ਉਹ ਸਲੋ ਨੇ। ਬਿੰਗ ਮੈਪਸ ਆ, ਟ੍ਰਿਪ ਐਡਵਾਈਜ਼ਰ ਆ, ਉਹ ਹਜੇ ਵੀ ਕੈਨੇਡੀਅਨ ਪਾਰਕਸ ਨੂੰ ਸਟੇਟ ਪਾਰਕ ਕਹੀ ਜਾਂਦੇ ਆ, ਜਾਂ ਉਹਨਾਂ ਨੇ ਕੋਈ ਰਿਸਪੌਂਡ ਹੀ ਨਹੀਂ ਕੀਤਾ ਇਹਨਾਂ ਅਪਡੇਟਸ ਦੀ ਰਿਕੁਐਸਟ ਨੂੰ ਲੈ ਕੇ। ਅਪ ਜਿਹੜਾ ਐਪਲ ਆ ਉਹ ਪਹਿਲਾਂ ਹੀ ਠੀਕ ਜਿਹੜੇ ਨਾਂ ਆ ਉਹ ਵਰਤ ਰਿਹਾ ਆ, ਉਹ ਹਮੇਸ਼ਾ ਪ੍ਰੋਵਿੰਸ਼ੀਅਲ ਪਾਰਕ ਕਹਿੰਦੇ ਆ। ਜ਼ਿਆਦਾ ਐਕੂਰੇਸੀ ਉਹਨਾਂ ਨੇ ਗੂਗਲ ਨਾਲੋਂ ਦਿਖਾਈ ਆ। ਐਕਸਪਰਟ ਕਹਿੰਦੇ ਆ ਕਿ ਜਿਹੜੇ ਟੈਕ ਨੇ ਇਹ ਆਮ ਤੌਰ ਦੇ ਉੱਤੇ ਯੂ ਐਸ ਫੋਕਸਡ ਹੁੰਦੇ ਆ। ਯੂ ਬੀ ਸੀ ਦੇ ਪ੍ਰੋਫੈਸਰ ਨੇ ਇਹ ਕਿਹਾ ਕਿ ਇਹ ਇਸ ਕਰਕੇ ਹੁੰਦੀ ਹੈ ਕਿਉਂਕਿ ਅਮਰੀਕਨ ਪ੍ਰੋਗਰਾਮਰਸ ਨੇ ਉਹ ਮੰਨ ਲੈਂਦੇ ਆ ਕਿ ਕੈਨੇਡਾ ਦੇ ਵਿੱਚ ਜਿਹੜਾ ਵੀ ਕੰਮ ਐਸੇ ਤਰੀਕੇ ਨਾਲ ਹੁੰਦਾ ਜਿੱਦਾਂ ਅਮਰੀਕਾ ਦੇ ਵਿੱਚ ਹੁੰਦਾ ਆ। ਲੋਕ ਹੁਣ ਇਹਨਾਂ ਗੱਲਾਂ ਵੱਲ ਜ਼ਿਆਦਾ ਧਿਆਨ ਦੇ ਰਹੇ ਆ ਕਿ ਜਿਹੜੇ ਇਨਸੀਡੈਂਟ ਆ ਪਿਛਲੇ ਸਮੇਂ ਦੇ ਵਿੱਚ ਹੋਏ ਆ, ਤਾਂ ਜ਼ਿਆਦਾ ਜਿਹੜੀਆਂ ਗਲਤੀਆਂ ਪਿਛਲੀਆਂ ਸੁਧਾਰੀਆਂ ਜਾ ਰਹੀਆਂ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਸੋਮਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।